ਬੀਡੀਓ ਸਾਹਿਬ, ਡੀਡੀਪੀਓ ਸਾਹਿਬ ਔਰ ਏਡੀਸੀ ਵਿਕਾਸ ਜੋ ਨੇ ਸਾਡੇ ਜ਼ਿਲ੍ਹਾ ਗੁਰਦਾਸਪੁਰ ਦੇ, ਉਹਨਾਂ ਤੱਕ ਵੀ ਅਸੀਂ ਇਹ ਜਿਹੜੀ ਐਪਲੀਕੇਸ਼ਨ ਦਿੱਤੀ ਹੈ ਕਿ ਜੋ ਸਾਡੇ ਪਿੰਡ ਗੱਜੂਗਾਜੀ ਦੇ ਵਿੱਚ ਛੱਪੜ ਦੇ ਉੱਤੇ ਨਜਾਇਜ਼ ਕਬਜ਼ਾ ਕੀਤਾ ਗਿਆ, ਇਹ ਬਿਲਕੁਲ ਨਜਾਇਜ਼ ਉਸਾਰੀ ਜਿਹੜੀ ਹੋ ਰਹੀ ਆ, ਇਹ ਬਿਲਕੁਲ ਗਲਤ ਹੋ ਰਹੀ ਹੈ, ਕਿਉਂਕਿ ਕੱਲ ਨੂੰ ਸਾਫ਼ ਸਫਾਈ ਵੀ ਕਰਨੀ ਆ, ਜੇਸੀਬੀ ਵਗੈਰਾ ਜਾਂ ਹੋਰ ਕੋਈ ਵੀ ਮਤਲਬ ਇਹਦੀ ਵਿਕਾਸ ਵਾਸਤੇ ਗਾਂਹ ਉਹਨੂੰ ਕਰਨ ਵਾਸਤੇ, ਸਫਾਈ ਵਾਸਤੇ ਛੱਪੜ ਦੇ ਕੋਈ ਸਾਧਨ ਹੀ ਨਹੀਂ ਹੈਗਾ ਕਿ ਇੱਧਰੋਂ ਦੀ ਜਾ ਸਕਿਆ ਜਾਵੇ। ਉਸ ਤੋਂ ਬਾਅਦ ਚ ਜੀ ਅਸੀਂ ਜਿੰਨੇ ਵੀ ਪਰਿਵਾਰ ਨੇ ਜਿਹੜੇ ਗਰੀਬੀ ਦੀ ਪਹਿਲਾਂ ਹੀ ਜਿਹੜੀ ਜੰਗ ਦੇ ਵਿੱਚ ਜੂਝ ਰਹੇ ਨੇ, ਫਿਰ ਅਸੀਂ ਵੱਡਾ ਜਿਹੜਾ ਸੰਘਰਸ਼ ਜਿਹੜੀ ਕਰਨ ਦੇ ਲਈ ਅਗਲਾ ਪੜਾਅ ਜਿਹੜਾ ਸੋਚਾਂਗੇ ਜੀ, ਕਿਉਂਕਿ ਵੇਖੋ ਜੀ, ਇਹ ਬਿਲਕੁਲ ਨਜਾਇਜ਼ ਜਿਹੜਾ ਵਾ, ਇਹਦੇ ਲਈ ਅਸੀਂ ਪਹਿਲਾਂ ਵੀ ਮੈਂ ਕਹਿ ਚੁੱਕਾ ਕਿ ਮਾਨਯੋਗ ਸਰਕਾਰ ਤੋਂ ਅਸੀਂ ਬੜਾ ਖੁਸ਼ ਹਾਂ ਕਿ ਵੇਖਦੇ ਹਾਂ ਕਿ ਜਿਹੜੇ ਨਜਾਇਜ਼ ਕਬਜ਼ੇ ਛੁਡਵਾਏ ਗਏ ਨੇ, ਤਾਂ ਅਸੀਂ ਤੇ ਪਹਿਲਾਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਸੰਬੰਧਿਤ ਮਹਿਕਮੇ ਨੂੰ।
ਜੀ, ਮੈਂ ਜੀ ਦਲਬੀਰ ਸਿੰਘ, ਪਿੰਡ ਗੱਜੂਗਾਜੀ, ਮੈਂ ਨੰਬਰਦਾਰ ਹਰੀਜਨ ਨੰਬਰਦਾਰ। ਬੇਨਤੀ ਆ ਵੀ ਅਸੀਂ ਜਿਸ ਸਬੰਧ 'ਚ ਅੱਜ ਇਕੱਠੇ ਹੋਏ ਆ, ਵੈਸੇ ਇਦਾਂ ਹੋਣਾ ਨਹੀਂ ਸੀ ਚਾਹੀਦਾ ਜਿਵੇਂ ਹੋਇਆ ਵਾ। ਸਰਕਾਰ ਤੋਂ ਆਪਾਂ ਬੜੇ ਖੁਸ਼ ਹਾਂ ਪਏ, ਸਰਕਾਰ ਨੇ ਬਹੁਤ ਵਧੀਆ ਕਦਮ ਕੀਤਾ ਕਿ ਬੜੇ ਪੁਰਾਣੇ ਕਬਜ਼ੇ, ਪੰਜਾਹ ਪੰਜਾਹ ਸਾਲ ਪੁਰਾਣੇ ਕਬਜ਼ੇ ਵੀ ਸਰਕਾਰ ਨੇ ਛਡਾਏ ਆ। ਆ ਸਾਡਾ ਮਸਲਾ ਵਾ ਵੀ ਛੱਪੜ ਦਾ ਕਬਜ਼ਾ ਹੋ ਗਿਆ, ਬਹੁਤ ਮੰਦਭਾਗਾ ਕੰਮ ਹੈ। ਵੇਖੋ, ਹਰ ਚੀਜ਼ ਕਿਸੇ ਕੰਮ ਲਈ ਬਣੀ ਹੈ ਜੀ। ਸਕੂਲ ਬਣਿਆ ਪੜ੍ਹਨ ਵਾਸਤੇ, ਛੱਪੜ ਬਣਿਆ ਵਾ ਉਹ 'ਚ ਕੂੜਾ ਕਰਕਟ ਵਾਸਤੇ, ਪਿੰਡ ਦਾ ਪਾਣੀ ਪੈਣ ਵਾਸਤੇ। ਜੋ ਕੂੜਾ ਕਰ ਸਾਡੇ ਹਰੀਜਨ ਬਰਾਦਰੀ ਕੋਲ ਕੋਈ ਇੱਕ ਮਰਲਾ ਥਾਂ ਨਹੀਂ ਕਿਸੇ ਕੋਲ ਕੋਈ ਕੂੜਾ ਸੁੱਟ ਸਕੇ। ਉਹਦਾ ਵੀ ਅਗਲਾ ਬੰਨਾ ਬੰਦ ਹੋ ਗਿਆ ਵਾ। ਗਰੀਬ ਜਨਤਾ ਕਿੱਥੇ ਜਾਏਗੀ ਕੂੜਾ ਸੁੱਟਣ ਵਾਸਤੇ?